ਉਹਦੇ ਮਾਤਾ ਪਿਤਾ ਨੇ ਬਣਾ ਕਰਕੇ ਦੇ ਦਿੱਤਾ, ਫਿਰ ਮਨੁੱਖ ਹਰ ਇੱਕ ਚੀਜ਼ ਤੇ ਹੱਕ ਜਮਾਉਂਦਾ ਹੈ, ਇਹ ਮੇਰੀ ਹੈ, ਇਹ ਮੇਰਾ ਹੈ। ਤੇ ਪਦਾਰਥਾਂ ਦੇ ਵਿੱਚ, ਜ਼ਮੀਨਾਂ ਜਾਇਦਾਦਾਂ ਦੇ ਵਿੱਚ, ਧਨ ਮਾਇਆ ਦੇ ਵਿੱਚ ਸੁਰਤ ਨੂੰ ਇੰਨਾ ਡੋਬਦਾ ਹੈ ਫਿਰ ਕਿ ਉਹ ਪਦਾਰਥਾਂ ਦੇ ਲਈ ਰਿਸ਼ਤਿਆਂ, ਨਾਤਿਆਂ, ਭੈਣਾਂ, ਭਰਾਵਾਂ, ਪਤੀ, ਪਤਨੀ, ਬੱਚੇ ਆਦਿਕ ਹਰ ਕਿਸੇ ਨੂੰ ਪੰਜਾਬੀ ਦਾ ਠੇਠ ਸ਼ਬਦ ਵਰਤੀਏ ਤੇ ਲੱਤ ਮਾਰ ਸਕਦਾ ਹੈ, ਉਹ ਪਿੱਛੇ ਸੁੱਟ ਸਕਦਾ ਹੈ। ਜਦੋਂ ਇਹ ਪਦਾਰਥ, ਇਹ ਚੀਜ਼ਾਂ ਮਨੁੱਖ ਤੇ ਇੰਨਾ ਪ੍ਰਭਾਵ ਪਾ ਲੈਂਦੀਆਂ ਨੇ, ਫਿਰ ਉਸ ਨੂੰ ਨਜ਼ਰ ਨਹੀਂ ਆਉਂਦਾ ਕਿ ਕੌਣ ਮੇਰਾ ਹੈ, ਕੌਣ ਮੇਰਾ ਆਪਣਾ ਹੈ। ਨਹੀਂ, ਫਿਰ ਮਾਇਆ ਹੈ, ਪਦਾਰਥ ਹੈ, ਉਹ ਸੁਰਤ ਤੇ ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸ਼ਵਾ। ਫਿਰ ਤੇ ਲੋਭ ਦੀਆਂ ਲਹਿਰਾਂ, ਲਾਲਚ ਦੀਆਂ ਲਹਿਰਾਂ ਮਨੁੱਖ ਦੇ ਜੀਵਨ ਦੇ ਵਿੱਚ ਵਹਿ ਵਹਿ ਕੇ ਆਉਂਦੀਆਂ ਨੇ, ਤੇ ਇਹਨਾਂ ਲੋਭ ਦੀਆਂ ਲਹਿਰਾਂ ਦੇ ਵਿੱਚ ਹੀ ਫਿਰ ਮਨੁੱਖ ਹਰ ਇੱਕ ਤਰ੍ਹਾਂ ਆਪਣੇ ਆਪ ਦੇ ਹੱਕ ਨੂੰ ਜਮਾਉਂਦਾ ਹੋਇਆ, ਆਪਣੇ ਪਦਾਰਥਾਂ ਨੂੰ ਕਹਿੰਦਾ ਹੋਇਆ ਕਿ ਸਭ ਕੁਝ ਮੇਰਾ ਹੈ, ਲੜਾਈ, ਝਗੜਾ, ਕਤਲੋ ਗਾਰਤ ਆਦਿਕ ਤੇ ਵੀ ਉਤਰ ਆਉਂਦਾ ਹੈ। ਇਹ ਬਿਰਤੀ ਬੜੀ ਦੂਰ ਹੈ। ਜਦੋਂ ਮਨੁੱਖ ਨੂੰ ਇਹ ਸਮਝ ਆ ਜਾਵੇ ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਨਾ ਇਹ ਸਰੀਰ ਹੀ ਮੇਰਾ ਹੈ, ਜਿਸ ਸਰੀਰ ਨੂੰ ਮੈਂ ਇੰਨਾ ਸਵਾਰਦਾ ਹਾਂ, ਇੰਨਾ ਇਹਨੂੰ ਵਧੀਆ ਬਣਾ ਬਣਾ ਕੇ ਰੱਖਿਆ ਜਾਂਦਾ ਹੈ, ਸੰਭਾਲ ਦਾ ਵਿਸ਼ਾ ਅਲੱਗ ਹੈ, ਪਰ ਦੂਸਰੇ ਪੱਖ ਤੋਂ ਜਿਸ ਹੱਡ ਮਾਸ ਦਾ ਬਹੁਤਾ ਹੀ ਮਨੁੱਖ ਮਾਣ ਕਰ ਲੈਂਦਾ ਹੈ ਕਿ ਅੱਜ ਜਵਾਨ ਹਾਂ, ਅੱਜ ਇੱਦਾਂ ਹੈ, ਅੱਜ ਉੱਦਾਂ ਹੈ, ਬੜਾ ਅਹੰਕਾਰ ਦੇ ਵਿੱਚ ਹੁੰਦਾ ਹੈ ਤੇ ਅਹੰਕਾਰ ਦੇ ਵਿੱਚ ਬੜਾ ਕੁਝ ਗਲਤ ਕਰ ਬੈਠਦਾ ਹੈ। ਕਹਿੰਦੇ ਉਹ ਸਰੀਰ ਦਾ ਵੀ ਕਾਹਦਾ ਮਾਣ ਹੈ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਹੇ ਮਨਾ ਜਾਗ, ਜਿਹੜਾ ਤਨ ਤੇਰੇ ਨਾਲ ਉਪਜਿਆ ਹੈ, ਪੈਦਾ ਹੋਇਆ ਹੈ, ਇਹਨੇ ਵੀ ਤੇਰਾ ਸੰਗ ਨਹੀਂ ਦੇਣਾ, ਤੇਰੇ ਸਾਥ ਨਹੀਂ ਨਿਭਣਾ, ਤੇਰੇ ਨਾਲ ਨਹੀਂ ਰਹਿਣਾ ਇਸ ਨੇ, ਇਹ ਤੇਰਾ ਨਹੀਂ ਹੈ।
ਮਨ ਦਾ ਸੰਬੰਧ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਹੈ। ਮਨ ਤੂੰ ਜੋਤ ਸਰੂਪ ਹੈ। ਮਨ ਨੂੰ ਜੋਤ ਸਰੂਪ ਕਿਹਾ ਹੈ। ਸਿਰਫ ਮਨ ਨੂੰ ਹੀ ਉਸ ਪਰਮਾਤਮਾ ਦਾ ਰੂਪ ਅੰਗ ਬਿਆਨ ਕੀਤਾ ਹੈ। ਸਰੀਰ ਨੂੰ ਦੂਜੇ ਨੰਬਰ ਤੇ ਰੱਖਿਆ ਹੈ। ਹਾਲਾਂਕਿ ਮਨ ਆਪਣੇ ਆਪ ਦੇ ਵਿੱਚ ਕੁਝ ਨਹੀਂ ਹੋ ਸਕਦਾ ਜੇ ਸਰੀਰ ਨਹੀਂ ਹੈ। ਸਰੀਰ ਦੇ ਦੁਆਰਾ ਹੀ ਮਨ ਹੈ। ਪਰ ਕਹਿੰਦੇ ਨਹੀਂ ਜਾਗਦਾ ਮਨੁੱਖ। ਦੇਖ, ਪਦਾਰਥ ਤਾਂ ਬਹੁਤ ਵੱਡੀ ਗੱਲ ਹੈ, ਜੋ ਤਨ ਤੈਨੂੰ ਮਿਲਿਆ ਹੈ ਉਹ ਤਨ ਵੀ ਤੇਰਾ ਨਹੀਂ ਹੈ। ਤੇ ਤਨ ਦੇ ਅੰਦਰ ਆਪਾਂ ਕਹਿੰਦੇ ਨਾ ਜੀ ਕਈ ਵਾਰ ਸਵਾਸ ਲੈ ਰਿਹਾ ਮੈਂ, ਮੈਨੂੰ ਸਾਹ, ਜੋ ਸਵਾਸ ਨੇ ਚੱਲ ਰਹੇ ਨੇ। ਸਵਾਸ ਅਸੀਂ ਨਹੀਂ ਲੈਂਦੇ, ਸਵਾਸ ਸਾਨੂੰ ਦਿੱਤੇ ਜਾ ਰਹੇ ਨੇ, ਚਲਾਏ ਜਾ ਰਹੇ ਨੇ, ਸਾਨੂੰ ਬਖਸ਼ਿਸ਼ ਕੀਤੇ ਜਾ ਰਹੇ ਨੇ ਕਿ ਇਤਨੇ ਕੁ ਸਵਾਸ, ਇਤਨੇ ਕੁ ਸਾਹ ਮਨੁੱਖ ਨੇ ਲੈਣੇ ਨੇ, ਭੋਗਣੇ ਨੇ, ਉਹ ਦਿੱਤੇ ਜਾ ਰਹੇ ਨੇ ਸਾਨੂੰ। ਤੇ ਹਰ ਇੱਕ ਸਵਾਸ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਆਪ ਹੈ, ਹਰ ਇੱਕ ਸਵਾਸ ਦੇ ਵਿੱਚ, ਕਿਉਂਕਿ ਸਵਾਸ ਵੀ ਤੇ ਉਹਦੀ ਦਾਤ ਨੇ ਨਾ। ਜੇ ਸਵਾਸ ਦੇ ਰਿਹਾ ਹੈ, ਸਾਹ ਦੇ ਰਿਹਾ ਹੈ, ਤਾਂ ਸਵਾਸ ਆ ਰਹੇ ਨੇ, ਨਹੀਂ ਤੇ ਸਵਾਸ ਵੀ ਨਹੀਂ ਆਉਣਗੇ। ਇਹ ਤੇ ਜੇ ਸਮਝ ਆ ਜਾਵੇ ਕਿ ਮਨੁੱਖ ਦਾ ਆਪਣਾ ਉਹਦੇ ਕੋਲ ਕੁਝ ਵੀ ਨਹੀਂ, ਨਾ ਹੀ ਸਰੀਰ। ਪਹਿਲੀ ਗੱਲ ਸਰੀਰ ਤੇ ਹੀ ਰਹੋ, ਬਾਅਦ ਵਿੱਚ ਪਦਾਰਥ ਮਿਲਦੇ ਨੇ, ਉਹ ਤੇ ਪਰਿਵਾਰ ਨੇ ਜੋ ਬਣਾਇਆ, ਜੋ ਕਮਾਇਆ, ਜੋ ਸੰਸਾਰ ਦੇ ਅੰਦਰ ਮਿਲਿਆ। ਕਹਿੰਦੇ ਤੇਰਾ ਕੁਝ ਵੀ ਨਹੀਂ। ਵੇਖ ਧਿਆਨ ਦੇ ਨਾਲ, ਸੋਚ ਵਿਚਾਰ ਥੋੜਾ ਜਿਹਾ। ਪਰ ਮਨੁੱਖ ਖੁੱਭ ਜਾਂਦਾ ਹੈ ਇਹਨਾਂ ਪਦਾਰਥਾਂ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ। ਤੇ ਜਦੋਂ ਖੁੱਭਦਾ ਹੈ ਨਾ ਜੀ, ਇੰਨਾ ਡੁੱਬ ਜਾਂਦਾ ਹੈ, ਇੰਨਾ ਹੀ ਡੁੱਬ ਜਾਂਦਾ ਹੈ ਕਿ ਫਿਰ ਉਹ ਜਰ ਨਹੀਂ ਪਾਉਂਦਾ ਜਦੋਂ ਕੋਈ ਪਦਾਰਥ, ਕੋਈ ਚੀਜ਼ ਉਹਦੇ ਕੋਲੋਂ ਜਾਣੀ ਹੈ। ਮਨੁੱਖ ਰੋਂਦੇ, ਪਰੇਸ਼ਾਨ, ਡਿਪਰੈਸ਼ਨ ਦੇ ਵਿੱਚ ਚਲੇ ਹੋਏ ਵੇਖੇ ਜਾ ਸਕਦੇ ਨੇ ਜਦੋਂ ਕੋਈ ਪਦਾਰਥ, ਕੋਈ ਮੈਂਬਰ, ਕੋਈ ਚੀਜ਼, ਕੋਈ ਐਸਾ ਹੈਪਨ ਹੋ ਜਾਂਦਾ ਹੈ ਜਿਹੜਾ ਉਹ ਨਹੀਂ ਚਾਹੁੰਦੇ ਕਿ ਮੇਰੇ ਕੋਲੋਂ ਜਾਵੇ। ਤਾਂ ਆਪ ਬਹੁਤੀਆਂ ਉਦਾਹਰਨਾਂ ਸਮਾਜ ਦੇ ਵਿੱਚ ਐਸੀਆਂ ਵੇਖ ਸਕਦੇ ਹੋ ਕਿ ਚੰਗੇ ਭਲੇ ਇਨਸਾਨ ਟੈਨਸ਼ਨਾਂ, ਡਿਪਰੈਸ਼ਨਾਂ ਦੇ ਵਿੱਚ ਪਏ ਹੋਏ ਨੇ। ਵਰਤੀ ਗੱਲ ਇੱਕ ਦੱਸ ਦੇਵਾਂ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮੈਂ ਸੈਂਟਰ ਤੇ ਸੇਵਾ ਨਿਭਾ ਰਿਹਾ ਸਾਂ ਤੇ ਉੱਥੇ ਇੱਕ ਰਾਗੀ ਜੱਥਾ ਸੀ, ਬੜਾ ਸੋਹਣਾ ਕੀਰਤਨ ਕਰਦੇ ਸੀ। ਉਹ ਬਾਹਰ ਵੀ ਉਹਨਾਂ ਦੇ ਕਈ ਵਾਰ ਚੱਕਰ ਲੱਗੇ ਸੀ, ਕੈਨੇਡਾ ਅਮਰੀਕਾ ਤੱਕ ਗਏ ਹੋਏ ਸੀ। ਪਰ ਉਸ ਸਮੇਂ ਇਹ ਗੱਲ ਸਮਝ ਆਈ ਜਦੋਂ ਉਹ ਘਟਨਾ ਵੇਖੀ ਕਿ ਉਹ ਲੜਕੇ ਦਾ ਕੁਝ ਐਸੀ ਘਟਨਾ ਵਾਪਰੀ, ਹੈੱਡ ਗ੍ਰੰਥ ਜੋ ਰਾਗੀ ਸੀ, ਹੈੱਡ ਰਾਗੀ, ਕਿ ਕਿਤੇ ਕੋਈ ਰਿਸ਼ਤਾ ਪਸੰਦ ਆਇਆ ਆਪਸ ਦੇ ਵਿੱਚ, ਉਹਨੇ ਵਿਆਹ ਕਰਵਾਇਆ ਤੇ ਘਰੇ ਥੋੜਾ ਬਹੁਤਾ ਘਰੇਲੂ ਲੜਾਈ ਝਗੜਾ ਪੈਦਾ ਹੋਇਆ। ਉਹ ਮਾਂ ਨੂੰ ਜਾ ਕੇ ਜਦੋਂ ਦੱਸਿਆ, ਮਾਂ ਮਾਂ ਹੈ, ਹੁਣ ਉਹਨੇ ਥੋੜਾ ਬਹੁਤਾ ਤੇ ਅੱਗੋਂ ਗੁੱਸਾ ਕਰਨਾ ਹੈ, ਮਾਂ ਨੇ ਕੁਝ ਲਫ਼ਜ਼ ਬੋਲਣੇ ਨੇ, ਉਹ ਜੋ ਨਹੀਂ ਢੰਗ ਦੇ ਨਾਲ ਉਹਨਾਂ ਨੂੰ ਪਸੰਦ ਨਹੀਂ ਸੋਚ ਵਿਚਾਰ ਮਿਲੇ। ਤਾਂ ਉਹ ਲੜਕਾ ਉਮਰ ਦਾ ਤੇ ਵੱਡਾ ਸੀ, ਕਾਫੀ ਜਵਾਨ, ਸਮਝਦਾਰ, ਸੋਹਣਾ ਗੁਣ ਵੀ, ਗੁਰਬਾਣੀ ਵੀ ਕਿੰਨੀ ਸੋਹਣੀ ਪੜ੍ਹਦੇ ਨੇ, ਪਰ ਉਹ ਮਾਂ ਆਪਣੀ ਦੀ ਗੱਲ ਨਹੀਂ ਸਹਾਰ ਪਾਇਆ, ਆਪਣੀ ਹੀ ਮਾਂ ਦੀ ਗੱਲ ਨਹੀਂ ਸਹਾਰ ਪਾਇਆ, ਜੋ ਕਿਹਾ ਗਿਆ ਗੱਲ ਨਹੀਂ ਸਹਾਰ ਪਾਇਆ। ਤੇ ਉਹ ਨੌਜਵਾਨ ਉੱਥੇ ਹੀ, ਆਪ ਸਭ ਨੂੰ ਪਤਾ ਹੈ, ਬਿਆਸ ਦਰਿਆ ਪੈਂਦਾ ਹੈ ਲਾਗੇ ਨਾਲ ਹੀ, ਤੇ ਜਾ ਕਰਕੇ ਉੱਥੋਂ ਉਹਦੇ ਵਿੱਚ ਛਾਲ ਮਾਰ ਦਿੰਦਾ ਹੈ ਤੇ ਆਪਣੀ ਜ਼ਿੰਦਗੀ ਦੀ ਖੇਡ ਸਮਾਪਤ ਕਰ ਲੈਂਦਾ ਹੈ। ਉੱਥੇ ਮੈਂ ਕਹਿਣ ਦਾ ਭਾਵ ਮੇਰੇ ਇਹ ਹੈ, ਕਈ ਵਾਰ ਇਹ ਨਹੀਂ ਹੁੰਦਾ ਕਿ ਕੋਈ ਗੁਰਬਾਣੀ ਪੜ੍ਹਦਾ ਹੈ, ਕੋਈ ਗੁਰਬਾਣੀ ਵਿਚਾਰਦਾ ਹੈ, ਕੋਈ ਕੀਰਤਨ ਕਰਦਾ ਹੈ, ਕੋਈ ਗੁਰੂ ਕੋਲ ਰਹਿੰਦਾ ਹੈ। ਇਹਦਾ ਇਹ ਪੈਮਾਨਾ ਵੀ ਬੜਾ ਜ਼ਰੂਰੀ ਹੈ ਕਿ ਉਹਦਾ ਸਮਝ ਦਾ, ਮੱਤ ਦਾ ਲੈਵਲ ਵੀ ਉੱਥੇ ਹੋਵੇਗਾ ਕਿ ਉਹ ਗੱਲ ਨੂੰ ਸਹਾਰ ਸਕਦਾ ਹੈ। ਜ਼ਰੂਰੀ ਨਹੀਂ ਹੈ ਉਹ ਪੜ੍ਹਨ ਵਾਲਾ ਵੀ, ਵਿਚਾਰਨ ਵਾਲਾ ਵੀ ਕੁਝ ਰਿਸ਼ਤਿਆਂ ਦੇ ਵਿੱਚ, ਕੁਝ ਗੱਲਾਂ ਦੇ ਵਿੱਚ ਇੰਨਾ ਡੁੱਬਿਆ ਹੋਇਆ ਹੈ ਕਿ ਉਹ ਤੋਂ ਗੱਲ ਨਹੀਂ ਸਹਾਰੀ ਗਈ, ਉਹ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਚੁੱਕ ਸਕਦਾ ਹੈ, ਇੱਦਾਂ ਮਹਿਸੂਸ ਹੁੰਦਾ ਹੈ। ਤਾਂ ਮਨੁੱਖ ਪਦਾਰਥਾਂ ਦੇ ਵਿੱਚ ਮਨੁੱਖਾਂ ਦੇ ਨਾਲ ਇੰਨਾ ਸਨੇਹ ਬਣਾ ਲੈਂਦਾ ਏ, ਕਿਸੇ ਦਾ ਕੋਲੋਂ ਜਾਣਾ ਇਹਦੇ ਲਈ ਡਿਪਰੈਸ਼ਨ ਤੇ ਦੁੱਖ ਦਾ ਕਾਰਨ ਬਣ ਜਾਂਦਾ ਏ। ਕਈ ਵਾਰ ਆਪ ਵੇਖੋ ਪਤੀ ਪਤਨੀ ਦਾ, ਕਈ ਵਾਰ ਨਾ ਕਰੇ ਐਸਾ ਕੁਝ ਹੋਏ, ਪਰ ਸੰਸਾਰ ਹੈ, ਬਹੁਤ ਕੁਝ ਵਾਪਰਦਾ ਹੈ ਦੁਨੀਆ ਦੇ ਵਿੱਚ। ਕਿੰਨੇ ਰਿਸ਼ਤੇ, ਕਿੰਨੇ ਸਬੰਧ ਅੱਜ ਕੱਲ੍ਹ ਕਿਸੇ ਨਾ ਕਿਸੇ ਢੰਗ ਦੇ ਨਾਲ ਆਪ ਵੇਖੋਗੇ, ਗੱਲ ਚੀਜ਼ ਕਈ ਵਾਰ ਕੁਝ ਵੀ ਨਹੀਂ ਹੁੰਦੀ, ਕੁਝ ਵੀ ਵਿਆਪਿਆ ਨਹੀਂ ਹੁੰਦਾ। ਕਈ ਵਾਰ ਜਿੱਥੇ ਵੀ ਜਾਂਦੇ ਹਾਂ ਤਾਂ ਪਰਿਵਾਰ ਐਜ਼ ਏ, ਕਈ ਵਾਰ ਕੋਈ ਨੌਜਵਾਨ ਭਰੋਸੇ ਦੇ ਨਾਲ ਬਲੀਵ ਕਰਦੇ ਹੋਏ ਕੁਝ ਗੱਲਾਂ ਸਾਂਝੀਆਂ ਕਰ ਲੈਂਦੇ ਨੇ। ਕਈ ਵਾਰ ਕੋਈ ਕਾਰਨ ਨਹੀਂ ਹੁੰਦੇ, ਪਰ ਉਹ ਬਸ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਹੀ ਕਈ ਵਾਰ ਬਹੁਤ ਕੁਝ ਗਲਤ ਵਾਪਰ ਜਾਂਦਾ ਹੈ। ਤੇ ਜਦੋਂ ਜਿੰਨਾ ਡੂੰਘਾ ਜਿਸ ਹੱਦ ਤੱਕ ਇਹਨਾਂ ਗੱਲਾਂ ਨੂੰ ਸਮਝਿਆ ਜਾਵੇ, ਤਾਂ ਉਹ ਹੈ ਮਨੁੱਖ ਦਾ ਹਰ ਇੱਕ ਪਦਾਰਥ, ਹਰ ਇੱਕ ਰਿਸ਼ਤੇ ਨੂੰ ਬੜੇ ਹੀ ਗਹਿਰੇ ਤਲ ਤੇ ਜਾ ਕਰਕੇ ਆਪਣੇ ਨਾਲ ਬੰਨ੍ਹ ਲੈਣਾ ਕਿ ਮੈਂ ਇਹਦੇ ਬਿਨਾਂ ਤੇ ਜਿਉ ਨਹੀਂ ਸਕਦਾ, ਇਹੀ ਸਭ ਕੁਝ ਹੈ।
ਇਹ ਬੜੀ ਬਿਰਤੀ ਮਨੁੱਖ ਨੂੰ ਕਮਜ਼ੋਰ ਬਣਾਉਂਦੀ ਹੈ ਅੰਦਰੋਂ। ਆਪ ਕਦੇ ਮਹਿਸੂਸ ਕਰਿਓ ਜੀ, ਜਦੋਂ ਕਿਤੇ ਬੱਚਿਆਂ ਦੇ ਲਈ ਨਾ ਅਸੀਂ ਜਾਂ ਮਾਤਾ ਪਿਤਾ ਦੇ ਲਈ ਅਸੀਂ ਬਹੁਤਾ ਹੀ ਗਹਿਰਾ ਅੰਦਰ ਤੱਕ ਜਾ ਕਰਕੇ ਉਹਨੂੰ ਜ਼ਿਆਦਾ ਕੇਅਰ ਕਹਿੰਦੇ ਹਾਂ, ਜ਼ਿਆਦਾ ਫਿਕਰ ਕਹਿੰਦੇ ਹਾਂ, ਜ਼ਿਆਦਾ ਪਿਆਰ ਜਤਾਉਂਦੇ ਹਾਂ, ਉਹਦੇ ਨਾਲ ਹੀ ਸੁਰਤ ਦੇ ਵਿੱਚ ਆਪੋਸਾਈਡ ਇੱਕ ਡਰ, ਇੱਕ ਸਹਿਮ ਦੂਰ ਹੋਣ ਦਾ ਨਾਲ ਦੀ ਨਾਲ ਪੈਦਾ ਹੋ ਜਾਂਦਾ ਹੈ। ਜਦੋਂ ਜ਼ਿਆਦਾ ਹੀ ਪਿਆਰ ਪਰਵਾਹ ਜਿਹੀ ਵਿਖਾਈ ਜਾਂਦੀ ਹੈ, ਨਾਲ ਦੀ ਨਾਲ ਸੁਰਤ ਵਿੱਚ ਇੱਕ ਦੂਜੇ ਪਾਸੇ ਉਹ ਡਰ ਜਿਹਾ ਪੈਦਾ ਹੋ ਜਾਣਾ ਹੈ ਕਿ ਜੇ ਇਹ ਕੋਲੋਂ ਚਲਿਆ ਗਿਆ, ਇਹ ਮਾਤਾ, ਇਹ ਭੈਣ, ਇਹ ਭਰਾ, ਇਹ ਪਤਨੀ, ਇਹ ਬੱਚੇ ਦਾ ਫਿਰ ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੀ ਵਿਆਪ ਜਾਣਾ ਹੈ। ਕਿਉਂ? ਕਿਉਂਕਿ ਉਹ ਸਾਡੀ ਬਿਰਤੀ ਹੈ। ਜਿਹੜੀ ਗੱਲ ਬਾਬਾ ਕਬੀਰ ਜੀ ਸਮਝਾ ਰਹੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਇਹ ਬਿਰਤੀ ਬਣਾਉਣੀ ਬੜੀ ਔਖੀ ਹੈ। ਇਹ ਸ਼ਲੋਕ ਤੇ ਆਪਾਂ ਮੰਗਲਾਚਰਨ ਦੇ ਰੂਪ ਦੇ ਵਿੱਚ ਵੀ ਬੜੇ ਵਾਰ ਸੁਣਿਆ ਹੋਵੇਗਾ, ਪਰ ਇਸ ਗੱਲ ਨੂੰ ਸਮਝਣਾ ਕਿ ਹੋ ਸਕਦਾ ਹੈ ਆ ਮੇਰੇ ਪਿਤਾ ਨੇ ਇਹ ਪਤਾ ਨਹੀਂ ਕਦੋਂ ਚਲੇ ਜਾਣ, ਆ ਮੇਰਾ ਭਰਾ ਏ, ਆ ਮੇਰੇ ਭਾਬੀ ਨੇ, ਆ ਮੇਰੇ ਭਤੀਜੇ ਨੇ, ਆ ਮੇਰੇ ਬੱਚੇ, ਆ ਮੇਰੇ ਸੁਪੁੱਤਰ ਨੇ, ਧੀਆਂ ਨੇ, ਕੋਈ ਵੀ ਰਿਸ਼ਤਾ ਹੈ, ਦੋਸਤ ਮਿੱਤਰ ਹੈ, ਪਤਾ ਨਹੀਂ ਕਦੋਂ ਕਦੋਂ ਕੀ ਘਟਨਾ ਵਾਪਰਨੀ ਹੈ। ਜ਼ਿੰਦਗੀ ਦਾ ਕੋਈ ਵੀ ਇੱਕ ਪੈਮਾਨਾ ਨਹੀਂ ਹੈ ਕਿ ਅਸੀਂ ਪਹਿਲਾਂ ਜਾਵਾਂਗੇ, ਉਹ ਪਹਿਲਾਂ ਜਾਵੇਗਾ, ਕੁਝ ਵੀ ਹੋ ਸਕਦਾ ਹੈ। ਪਰ ਇਸ ਗੱਲ ਨੂੰ ਅੰਦਰ ਮਹਿਸੂਸ ਕਰਕੇ ਅੰਦਰ ਜਿਉਂ ਲੈਣਾ ਕਿ ਹਾਂ ਹੋ ਸਕਦਾ ਹੈ, ਮੰਨ ਲੈਣਾ, ਇਹ ਬੜਾ ਕਠਿਨ ਹੈ, ਬੜਾ ਔਖਾ ਹੈ। ਤੇ ਜਿਹੜੇ ਮੰਨ ਲੈਂਦੇ ਨੇ ਬੜੀ ਕਿਰਪਾ ਹੈ ਉਹਨਾਂ ਤੇ, ਜਿਹੜੇ ਸਹਿਜ ਸੁਭਾਅ ਜਾਣ ਲੈਂਦੇ ਨੇ ਕਿ ਜਾਏਗਾ, ਜੋ ਆਇਆ ਹੈ ਉਹ ਜਾਏਗਾ। ਪਰ ਬਾਬਾ ਜੀ ਦੇ ਬਚਨਾਂ ਨੂੰ ਦੁਬਾਰਾ ਵੇਖ ਲਈਏ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਆਪਾਂ ਸੌਂਪ ਦਿੱਤਾ ਜੀ ਸਾਰਾ ਕੁਝ। ਪੰਕਤੀਆਂ ਪੜ੍ਹਨਾ, ਵਿਚਾਰ ਕਰਨਾ, ਇਹ ਗੱਲ ਕਈ ਵਾਰ ਰਿਪੀਟ ਹੋ ਜਾਂਦੀ ਹੈ ਮੈਥੋਂ, ਉਹ ਇੱਕ ਵੱਖਰੀ ਗੱਲ ਹੈ, ਪਰ ਪੰਕਤੀਆਂ ਨੂੰ ਜਿਉਣਾ ਇਹ ਇੱਕ ਵੱਖਰੀ ਗੱਲ ਹੈ। ਜਿਉਣ ਦੇ ਲਈ ਸਮਾਂ ਲੱਗਦਾ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਕਾਹਲੀ ਦਾ ਵਿਸ਼ਾ ਨਹੀਂ ਹੈ, ਇਹ ਤੇਜ਼ੀ ਦਾ ਵਿਸ਼ਾ ਨਹੀਂ ਹੈ। ਜਿਉਣ ਦੇ ਲਈ ਸਮਾਂ ਲੱਗਦਾ ਹੈ। ਕਿਸੇ ਸੰਸਕਾਰ ਨੂੰ ਅੰਦਰ ਪੱਕਾ ਕਰਨ ਦੇ ਲਈ, ਕਿਸੇ ਉਪਦੇਸ਼ ਨੂੰ ਜ਼ਿੰਦਗੀ ਦੇ ਵਿੱਚ, ਕਿਸੇ ਸਿਧਾਂਤ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੇ ਲਈ ਸਮਾਂ ਲੱਗਦਾ ਹੈ। ਉਹਦੇ ਲਈ ਬੜੀ ਬਖਸ਼ਿਸ਼ ਉਹ ਵਾਹਿਗੁਰੂ ਪਰਮਾਤਮਾ ਕਰੇ, ਐਸਾ ਹਿਰਦਾ ਬਣ ਜਾਏ, ਐਸਾ ਮਨੁੱਖ ਦਾ ਅੰਦਰ ਧੀਰਜ ਬਣ ਜਾਏ ਕਿ ਉਹ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਗੱਲ ਨੂੰ ਸਹਿਣ ਕਰ ਸਕੇ। ਇਸ ਇੱਕ ਲੇਖਕ ਨੇ ਬੜੀ ਪਿਆਰੀ ਗੱਲ ਲਿਖੀ ਹੈ, ਕਹਿੰਦੇ ਮਨੁੱਖ ਦੇ ਦਿਮਾਗ ਦਾ ਪੈਮਾਨਾ ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ, ਕਹਿੰਦੇ ਹੋ ਸਕਦਾ ਹੈ ਛੋਟੀ ਤੋਂ ਛੋਟੀ ਗੱਲ ਵੀ ਮਨੁੱਖ ਨੂੰ ਟੈਨਸ਼ਨ, ਡਿਪਰੈਸ਼ਨ ਤੱਕ ਲੈ ਜਾਏ। ਦਿਮਾਗ ਦਾ ਦਾਇਰਾ ਹੁੰਦਾ ਹੈ ਹਰ ਮਨੁੱਖ ਦਾ, ਛੋਟੀ ਤੋਂ ਛੋਟੀ ਜਿਹੀ ਗੱਲ ਵੀ।
ਤੇ ਕਈ ਮਨੁੱਖਾਂ ਦੇ ਦਿਮਾਗ ਦਾ ਪੱਧਰ ਹੁੰਦਾ ਹੈ, ਦਾਇਰਾ ਹੁੰਦਾ ਹੈ, ਵੱਡੀ ਤੋਂ ਵੱਡੀ ਗੱਲ ਵੀ ਉਹਨਾਂ ਦੇ ਦਿਮਾਗ ਨੂੰ, ਉਹਨਾਂ ਦੀ ਸੁਰਤ ਨੂੰ ਹਿਲਾ ਨਹੀਂ ਸਕਦੀ, ਉਹ ਸ਼ਾਂਤ ਰਹਿੰਦੇ ਨੇ। ਹਰ ਮਨੁੱਖ ਦਾ ਆਪਣਾ ਪੱਧਰ ਹੈ ਸੁਰਤ ਦਾ, ਤੇ ਜਿਨ੍ਹਾਂ ਦਾ ਦਾਇਰਾ ਨਹੀਂ ਹੁੰਦਾ ਭਾਈ ਉਹ ਫਿਰ ਵਿਗਾੜ ਪੈਂਦਾ ਹੈ, ਉੱਥੇ ਲੜਾਈ ਝਗੜੇ ਪੈ ਜਾਂਦੇ ਨੇ। ਮਨੁੱਖ ਦਾ ਆਪਣਾ ਆਪ ਅੰਦਰ ਉਹਦੇ ਵੱਸ ਦੇ ਵਿੱਚ ਨਹੀਂ ਹੈ, ਕੰਟਰੋਲ ਦੇ ਵਿੱਚ ਨਹੀਂ ਹੈ। ਆਪਣਾ ਆਪ ਜਦੋਂ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਤਾਂ ਮਨੁੱਖ ਵਾਧੂ ਦੇ ਫਸਾਦ ਵੀ ਕਈ ਵਾਰ ਪੈਦਾ ਕਰ ਲੈਂਦਾ ਹੈ। ਤੇ ਜ਼ਿਆਦਾਤਰ ਜਿਹੜੇ ਵੀ ਝਗੜੇ ਪੈਦਾ ਹੁੰਦੇ ਨੇ ਸਮਾਜ ਦੇ ਵਿੱਚ, ਉਹਦਾ ਪਹਿਲਾ ਪਹਿਲੂ ਹੁੰਦਾ ਹੈ ਬੋਲਣਾ। ਹਮੇਸ਼ਾ ਬੋਲਣ ਤੋਂ ਸ਼ੁਰੂ ਹੋਵੇਗਾ। ਜਦੋਂ ਵੀ ਮਨੁੱਖ ਬੋਲੇਗਾ, ਗੱਲ ਕਰੇਗਾ, ਤਾਂ ਉਹਦੇ ਬੋਲਣ ਦੇ ਵਿੱਚ ਹੀ ਉਹਦੇ ਅੰਦਰ ਦੀਆਂ ਭਾਵਨਾਵਾਂ, ਉਹਦੇ ਅੰਦਰ ਦਾ ਗੁੱਸਾ, ਉਹਦੇ ਅੰਦਰ ਦੇ ਬਲਬਲੇ ਪ੍ਰਗਟ ਹੋ ਜਾਂਦੇ ਨੇ ਕਿ ਗੱਲ ਕੋਈ ਹੋਰ ਹੈ, ਪਰ ਇਹ ਹੁਣ ਆਪਣੇ ਆਪ ਦੇ ਅੰਦਰ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਸੰਤੁਸ਼ਟ ਕਰਨਾ ਚਾਹੁੰਦਾ ਹੈ। ਸੰਤੁਸ਼ਟੀ ਦੇ ਰੂਪ ਦੇ ਵਿੱਚ ਫਿਰ ਉਹ ਬਹੁਤ ਕੁਝ ਐਸਾ ਬੋਲ ਦਿੰਦਾ ਹੈ ਜਿਹਦੇ ਨਾਲ ਨਿੱਕੀ ਜਿਹੀ ਗੱਲ ਤੋਂ ਹੀ ਕਈ ਵਾਰ ਵੱਡੇ ਵੱਡੇ ਰਿਸ਼ਤੇ ਖਤਮ ਹੁੰਦੇ ਵੇਖੇ ਜਾ ਸਕਦੇ ਨੇ। ਕਈ ਵਾਰ ਤੇ ਕੋਈ ਗੱਲ ਵੀ ਨਹੀਂ ਹੁੰਦੀ, ਅਗਲੇ ਥਾਂ ਤੇ ਲੈ ਕੇ ਜਾਵਾਂ ਸੁਰਤ ਦੇ ਟਿਕਾਣੇ ਨੂੰ, ਕਈ ਵਾਰ ਕੋਈ ਗੱਲ ਵੀ ਨਹੀਂ ਹੁੰਦੀ। ਕਈ ਮਨੁੱਖ ਮਨ ਕਰਕੇ ਹੀ ਕਈ ਵਾਰ ਦੂਸਰਿਆਂ ਦੇ ਨਾਲ ਆਪਣੇ ਹੀ ਮਨ ਦੇ ਵਿੱਚ ਦੂਸਰੇ ਇਨਸਾਨ ਦੀ ਕੁਝ ਤਸਵੀਰ ਐਸੀ ਬਣਾ ਲੈਂਦੇ ਨੇ, ਕੁਝ ਉਹਦੀ ਪਰਿਭਾਸ਼ਾ ਆਪਣੀ ਸੁਰਤ ਦੇ ਵਿੱਚ ਐਸੀ ਕਾਇਮ ਕਰ ਲੈਂਦੇ ਨੇ। ਆਪਾਂ ਉਸ ਮਨੁੱਖ ਨੂੰ ਮੰਨ ਲਓ ਡੇਲੀ ਮਿਲਦੇ ਹਾਂ, ਵੇਖਦੇ ਹਾਂ, ਉਹਦੇ ਨਾਲ ਕੋਈ ਬੋਲਚਾਲ ਨਹੀਂ ਆਪਣੀ, ਕੋਈ ਗੱਲਬਾਤ ਨਹੀਂ ਉਹਦੇ ਨਾਲ ਆਪਣੀ, ਪਰ ਕਈ ਵਾਰ ਸੁਰਤੋ ਸੁਰਤ ਦੇ ਵਿੱਚ ਹੀ ਮਨੁੱਖ ਦੂਸਰੇ ਦੇ ਪ੍ਰਤੀ ਐਸੀ ਤਸਵੀਰ ਕਾਇਮ ਕਰ ਲੈਂਦਾ ਹੈ, ਉਸ ਤਸਵੀਰ ਦੇ ਵਿੱਚ ਹੀ ਇੱਕ ਵਿਕਤਰਾ, ਇੱਕ ਝਗੜਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਮਹਿਸੂਸ ਕਰਿਓ ਆਪ, ਏਦਾਂ ਵੀ ਰਿਸ਼ਤੇ ਟੁੱਟ ਜਾਂਦੇ ਨੇ ਕਈ ਵਾਰ। ਕਈ ਕਹਿੰਦੇ ਨੇ ਗੱਲ ਕੋਈ ਵੀ ਨਹੀਂ ਸੀ, ਬਸ ਉਦਾਂ ਹੀ ਬੁਲਾਉਣਾ ਬੰਦ ਕਰਤਾ, ਗੱਲ ਤੇ ਕੋਈ ਐਡੀ ਹੋਈ ਨਹੀਂ ਸੀ, ਬਸ ਬੋਲ ਚਾਲ ਜਾਂ ਬੰਦ ਹੋ ਗਿਆ ਉਦਾਂ ਹੀ। ਇਹ ਵੀ ਬੜਾ, ਇਹ ਸੁਰਤ ਦੀ ਖੇਡ ਬੜੀ ਬੜੀ ਵਾਪਰਦੀ ਹੈ ਅੱਜ ਕੱਲ੍ਹ, ਬੜਾ ਕੁਝ ਵਾਪਰਦਾ ਹੈ। ਇਹ ਸਾਰਾ ਕੁਝ ਹੁੰਦਾ ਹੈ ਜਦੋਂ ਮਨੁੱਖ ਇਹ ਨਹੀਂ ਸਮਝ ਪਾਉਂਦਾ ਕਿ ਕੁਝ ਵੀ ਹੈ ਨਹੀਂ ਸਾਡਾ, ਪਰ ਹਰ ਇੱਕ ਚੀਜ਼ ਨਾਲ ਕਹਿੰਦੇ ਤੂੰ ਬੱਝ ਗਿਆ ਹੈ। ਕੋਈ ਚੀਜ਼ ਸਾਡੇ ਨਾਲ ਨਹੀਂ ਬੱਝੀ ਹੋਈ, ਅਸੀਂ ਚੀਜ਼ਾਂ ਨਾਲ ਬੱਝੇ ਹੋਏ ਹਾਂ, ਅਸੀਂ ਧੀਆਂ ਪੁੱਤਰਾਂ ਦੇ ਨਾਲ ਬੱਝੇ ਹੋਏ ਹਾਂ, ਅਸੀਂ ਪਦਾਰਥਾਂ ਦੇ ਨਾਲ ਬੱਝੇ ਹੋਏ ਹਾਂ। ਘਰ ਸਾਡੇ ਨਾਲ ਨਹੀਂ ਬੱਝਿਆ ਹੋਇਆ, ਅਸੀਂ ਘਰ ਨਾਲ ਬੱਝੇ ਹੋਏ ਹਾਂ, ਅਸੀਂ ਗੱਡੀਆਂ ਕਾਰਾਂ ਨਾਲ ਬੱਝੇ ਹੋਏ ਹਾਂ। ਤੇ ਮਾਫ਼ ਕਰਿਓ, ਮੈਂ ਇੱਕ ਗੱਲ ਨੂੰ ਬੜਾ ਵਾਹਿਗੁਰੂ ਬਖਸ਼ਿਸ਼ ਕਰਨ, ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਦੇ-ਕਦੇ ਕਿ ਜੇ ਤੇ ਬੰਦੇ ਦੇ ਕੋਲ ਹੈ ਨਾ ਜੀ ਚੰਗਾ ਘਰ, ਚੰਗਾ ਖਾਣ ਪੀਣ, ਚੰਗਾ ਰਹਿਣ ਸਹਿਣ, ਫਿਰ ਤੇ ਬੰਦਾ ਬਹੁਤ ਚੜ੍ਹਦੀ ਕਲਾ ਵਿੱਚ ਵੇਖਿਆ ਜਾ ਸਕਦਾ ਹੈ, ਬਹੁਤ ਚੜ੍ਹਦੀ ਕਲਾ। ਇਹਨੂੰ ਮੈਂ ਬੜਾ ਮਹਿਸੂਸ ਕੀਤਾ ਹੈ। ਤੇ ਜੇ ਬੰਦੇ ਕੋਲ ਕੁਝ ਨਾ ਹੋਵੇ, ਬਾਹਰੀ ਪਦਾਰਥ ਜਿਹੜੇ ਆਧਾਰ ਮੰਨੇ ਜਾਂਦੇ ਇਹਨਾਂ ਚੀਜ਼ਾਂ ਦਾ, ਫਿਰ ਬੰਦੇ ਵਿੱਚੋਂ ਚੜ੍ਹਦੀ ਕਲਾ, ਉਹ ਹਿੰਮਤ ਹੌਸਲਾ ਮੈਂ ਬਹੁਤ ਘੱਟ ਵੇਖਿਆ ਹੈ। ਫਿਰ ਉਹ ਕਹਿੰਦਾ ਇਹ ਜੀ ਬਸ ਦਿਨ ਜਿਹਾ ਟਾਈਮ ਜਿਹਾ ਪਾਸ ਕਰੀ ਜਾਂਦੇ ਆ, ਬਸ ਠੀਕ ਹੈ, ਰੋਟੀ ਪਾਣੀ ਜਿਹਾ ਚੱਲੀ ਜਾਂਦਾ, ਕੋਈ ਜੀਵਨ ਵਿੱਚ ਬਹੁਤਾ ਉਹ ਆਨੰਦ ਨਹੀਂ ਹੈ ਕੋਈ ਬਹੁਤਾ। ਤਾਂ ਮਤਲਬ ਹਰ ਇੱਕ ਥਾਂ ਤੇ ਆਧਾਰ ਚੜ੍ਹਦੀ ਕਲਾ ਅੰਦਰ ਆਉਣੀ, ਅੰਦਰ ਹਿੰਮਤ ਹੌਸਲਾ ਜਿਹਾ ਵੀ ਤੇਰੇ ਜੇ ਬਣ ਰਿਹਾ ਏ, ਉਹ ਪਦਾਰਥਾਂ ਕਰਕੇ ਬਣ ਰਿਹਾ ਏ, ਤੇਰੇ ਘਰ ਕਰਕੇ ਬਣ ਰਿਹਾ ਏ, ਤੇਰੀ ਗੱਡੀ ਕਰਕੇ ਬਣ ਰਿਹਾ ਏ, ਤੇਰੇ ਬੱਚਿਆਂ ਦੇ ਬਹੁਤਾ ਡਿਗਰੀਆਂ ਕਰਨ ਕਰਕੇ ਬਣ ਰਿਹਾ ਏ। ਜੇ ਇਹ ਚੀਜ਼ਾਂ ਨਾ ਹੋਣ ਤੇ ਤੂੰ ਵੇਖ ਤੇਰਾ ਲੈਵਲ ਕਿੱਥੇ ਹੈ, ਤੇਰੇ ਪੱਲੇ ਕੁੱਖ ਨਹੀਂ, ਫਿਰ ਕੁਝ ਵੀ ਤੇ ਨਹੀਂ, ਬੜੇ ਨੀਵੇਂ ਥਾਂ ਤੇ ਬੈਠਾ ਏ ਤੂੰ ਹਜੇ ਤੇ। ਫਿਰ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਇੱਕ ਵੀ ਥਾਂ ਤੇ ਕੋਈ ਇੰਪੋਰਟੈਂਸ ਨਹੀਂ ਦਿੱਤੀ ਇਹਨਾਂ ਪਦਾਰਥਾਂ ਨੂੰ। ਪਰ ਦੂਜਾ ਪੱਖ ਇੱਕ ਲਫ਼ਜ਼ ਵਿੱਚ ਕਹਿ ਦੇਵਾਂ, ਜਿੰਨਾ ਮਨੁੱਖ ਅਮੀਰ ਹੋ ਸਕਦਾ ਏ ਓਨਾ ਹੋਵੇ, ਜਿੰਨੀਆਂ ਕਾਰਾਂ ਹੋ ਸਕਦੀਆਂ ਨੇ ਓਨੀਆਂ ਹੋਣ, ਜਿੰਨਾ ਮਨੁੱਖ ਦੇ ਕੋਲੇ ਕੱਪੜਾ ਹੋ ਸਕਦਾ ਏ ਓਨਾ ਹੋਵੇ, ਜਿੰਨਾ ਵੱਡਾ ਘਰ ਹੋ ਸਕਦਾ ਏ ਓਨਾ ਹੋਵੇ। ਗੁਰੂ ਨਾਨਕ ਦੀ ਸੋਚ ਸਮਝ ਉਹਨਾਂ ਦੇ ਘਰ ਵਿੱਚ ਹੋਵੇ ਤਾਂ ਸਮਾਜ ਦਾ ਬੜਾ ਭਲਾ ਹੋ ਸਕਦਾ ਹੈ, ਹੋਣਾ ਚਾਹੀਦਾ ਹੈ। ਪਰ ਕਹਿੰਦੇ ਵੇਖ, ਮੈਂ ਦੂਜੇ ਪੱਖ ਤੇ ਆ ਜਾਵਾਂ ਫਿਰ, ਜਦੋਂ ਤੂੰ ਇਹਨਾਂ ਦੇ ਹੀ ਆਧਾਰ ਤੇ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ ਤਾਂ ਕਹਿੰਦੇ ਉਦੋਂ ਤੇਰਾ ਟਿਕਾਣਾ ਬਿਲਕੁਲ ਮਾੜਾ ਹੋ ਜਾਂਦਾ ਹੈ। ਕਦੇ ਮਹਿਸੂਸ ਕਰਿਓ, ਜੇ ਕੁਝ ਵੀ ਨਾ ਰਹੇ, ਜਿਹੜਾ ਅੱਜ ਉਹ ਚੱਲਦੇ ਹਾਂ ਮੜਕ ਦੇ ਨਾਲ, ਨਾ ਕਰੇ ਵਾਹਿਗੁਰੂ ਕੁਝ, ਉਹ ਜ਼ਿੰਦਗੀ ਦਾ ਪੈਮਾਨਾ ਹੈ, ਪਰ ਉਹ ਮੜਕ, ਉਹ ਚੜ੍ਹਦੀ ਕਲਾ, ਉਹ ਪ੍ਰਤੀਤ, ਉਹ ਅੰਦਰ ਹਿੰਮਤ, ਉਹ ਹੌਸਲਾ, ਉਹ ਚਾਅ ਬਣਿਆ ਰਹੇਗਾ, ਉਹ ਖੇੜਾ ਬਣਿਆ ਰਹੇਗਾ। ਇਹ ਸੁਣਨਾ ਸੁਣਾਉਣਾ ਸੌਖਾ ਏ। ਆਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਰਾਮ ਦੇ ਨਾਲ ਪਏ ਨੇ। ਇਹ ਬੜਾ ਸੁਣਾਉਣਾ ਸੌਖਾ ਏ, ਪਰ ਉਹਨੂੰ ਮੰਨਣਾ, ਉਹਨੂੰ ਜਿਉਣਾ, ਇਹ ਹਰ ਕੋਈ ਮਨੁੱਖ ਨਹੀਂ ਜਿਉਂਦਾ। ਉਹ ਤੇ ਹੁਣੇ ਪੈਮਾਨਾ ਚੈੱਕ ਕਰ ਲਓ ਆਪਣੇ ਆਪ ਦਾ ਕਿ ਕਿਹੜੀਆਂ ਗੱਲਾਂ ਕਰਕੇ ਅੰਦਰ ਹਿੰਮਤ ਜੀ ਮਿਲਦੀ ਏ, ਗੱਡੀ ਕਰਕੇ, ਕਾਰ ਕਰਕੇ, ਕਿ ਜਾਂ ਪੈਸੇ ਕਰਕੇ। ਉਹ ਤੇ ਹੁਣੇ ਪੈਮਾਨਾ ਅੰਦਰ ਚੈੱਕ ਹੋ ਜਾਣਾ ਹੈ ਆਪਣੇ ਆਪ ਦੇ ਅੰਦਰ, ਅੰਦਰ ਆਪਣੇ ਆਪ ਦੇ ਚੈੱਕ ਕਰ ਲਓ, ਉਹ ਤੇ ਪਤਾ ਲੱਗ ਜਾਵੇਗਾ। ਤਾਂ ਫਿਰ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਬਾਬਾ ਕਬੀਰ ਜੀ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਉਹਨਾਂ ਨੂੰ ਇਹ ਪਤਾ ਏ, ਕਬੀਰ ਹਮਰਾ ਕੋ ਨਹੀਂ ਹਮ ਕਿਸ ਹੂੰ ਕੇ ਨਾਹੇ, ਜਿਨ ਇਹ ਰਚਨ ਰਚਾਇਆ, ਤਿਸ ਹੀ ਮਾਹੇ ਸਮਾਹੇ। ਕਬੀਰ ਮੇਰਾ ਕੋਈ ਵੀ ਨਹੀਂ ਹੈ, ਨਾ ਪਤਨੀ, ਨਾ ਬੱਚੇ, ਨਾ ਘਰ, ਨਾ ਪਰਿਵਾਰ, ਕੋਈ ਵੀ ਨਹੀਂ, ਦੋਸਤ ਮਿੱਤਰ ਵੀ ਕੋਈ ਨਹੀਂ, ਕੁਝ ਵੀ ਤੇ ਨਹੀਂ। ਜਿਸ ਪਰਮਾਤਮਾ ਨੇ, ਜਿਸ ਵਾਹਿਗੁਰੂ ਨੇ ਪੈਦਾ ਕੀਤਾ ਏ, ਆਖਰ ਨੂੰ ਤੇ ਉਹਦੇ ਵਿੱਚ ਹੀ ਸਮਾਉਣਾ ਹੈ। ਇਹ ਕਬੀਰ ਇਹ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਕਬੀਰ ਜਾਣਾ ਹੈ, ਨੰਗੇ ਪੈਰ ਜਾਣਾ ਹੈ। ਹੁਣ ਜਾਂ ਤੇ ਇਸ ਗੱਲ ਨੂੰ ਉਦੋਂ ਮਾਨੀਏ ਜਦੋਂ ਕੋਈ ਘਟਨਾ ਵਾਪਰ ਜਾਏ, ਜਾਂ ਹੁਣੇ ਮੰਨ ਲਈਏ ਕਿ ਪਾਤਸ਼ਾਹ ਇਹ ਸੱਚ ਹੈ, ਇਹ ਵਾਪਰੇਗਾ, ਹੁਣੇ ਮੰਨਿਆ ਜਾ ਸਕਦਾ ਹੈ। ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ, ਇੱਕ ਜਿਹੜੇ ਚੋਟ ਖਾ ਕੇ ਬਦਲਦੇ ਨੇ, ਧੋਖਾ ਖਾ ਕੇ ਬਦਲਾਵ ਆਉਂਦਾ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਇੱਕ ਉਹ ਇਨਸਾਨ ਹੁੰਦੇ ਨੇ ਜਿਹੜੇ ਸਮਝ ਕੇ, ਪੜ੍ਹ ਕੇ ਉਸ ਗੱਲ ਨੂੰ ਚ ਧੋਖਾ, ਬੇਈਮਾਨੀ, ਕੁਝ ਫਰੇਬ ਹੋਣ ਤੋਂ ਪਹਿਲਾਂ ਵੀ ਮੰਨਿਆ ਜਾ ਸਕਦਾ ਹੈ, ਪਰ ਨਹੀਂ ਮੰਨਦਾ ਮਨੁੱਖ। ਮਨੁੱਖ ਉਦੋਂ ਹੀ ਬਦਲਦਾ ਹੈ ਜਦੋਂ ਉਹਨੂੰ ਕੋਈ ਐਸੀ ਘਟਨਾ ਉਹਦੇ ਜੀਵਨ ਦੇ ਵਿੱਚ ਵਾਪਰ ਜਾਂਦੀ ਹੈ, ਕੁਝ ਐਸਾ ਵਾਪਰ ਜਾਂਦਾ ਹੈ ਜਿਹੜਾ ਉਹ ਚਾਹੁੰਦਾ ਨਹੀਂ ਸੀ, ਫਿਰ ਉਹ ਬਦਲਦਾ ਹੈ। ਜ਼ਿਆਦਾਤਰ ਮਨੁੱਖ ਧੋਖਿਆਂ ਨਾਲ ਹੀ ਬਦਲਦੇ ਨੇ, ਉੱਦਾਂ ਕਿਸੇ ਨੂੰ ਵੀ ਆਨੰਦ ਮਾਣਨ ਵਿੱਚ ਕੋਈ ਆਨੰਦ ਨਹੀਂ। ਕਿਉਂ ਇਹ ਕਿਉਂ ਹੁੰਦਾ ਹੈ? ਕਿਉਂਕਿ ਮਨੁੱਖ ਦੀ ਬਿਰਤੀ ਹੈ ਕਿ ਇਸ ਰਸ ਨੂੰ ਵੀ ਮਾਣ ਲਈਏ, ਇਸ ਦੁਨੀਆ ਦੇ ਮਨੋਰੰਜਨ ਨੂੰ ਵੀ ਵੇਖ ਲਈਏ, ਇਸ ਢੰਗ ਨਾਲ ਵੀ ਜ਼ਿੰਦਗੀ ਨੂੰ ਜਿਉਂ ਲਈਏ। ਉਹ ਰਸ ਫਿਰ ਉਹ ਉਧਰ ਨੂੰ ਲੈ ਜਾਂਦੇ ਨੇ, ਫਿਰ ਉਹ ਇਸ ਚੀਜ਼ ਨੂੰ ਨਹੀਂ ਮਾਣ ਪਾਏਗਾ, ਕਿਵੇਂ ਜਿਉਂ ਪਾਏਗਾ? ਕਬੀਰ ਹਮਰਾ ਕੋ ਨਹੀਂ, ਹਮ ਕਿਸ ਹੂੰ ਕੇ ਨਾਹੀ। ਇਹਨੂੰ ਪਕੜ ਕਰਨਾ ਬੜਾ ਔਖਾ ਹੈ। ਤੇ ਜਿਨ੍ਹਾਂ ਨੂੰ ਸਮਝ ਆ ਜਾਂਦਾ ਹੈ ਫਿਰ ਭਾਈ ਉਹ ਤੇ ਸਦਾ ਹੀ ਖੇੜੇ ਦੇ ਵਿੱਚ ਰਹਿੰਦੇ ਨੇ, ਆਨੰਦ ਦੇ ਵਿੱਚ ਰਹਿੰਦੇ ਨੇ। ਭਾਵੇਂ ਅੱਜ ਸਭ ਕੁਝ ਹੈ, ਭਾਵੇਂ ਕੱਲ੍ਹ ਕੁਝ ਵੀ ਨਹੀਂ, ਖੇੜਾ ਸਦਾ ਹੀ ਅੰਦਰ ਬਣਿਆ ਰਹਿੰਦਾ ਹੈ। ਤੇ ਜਿਹੜਾ ਇਹ ਪੜ੍ਹਦੇ ਆ ਨਾ ਜੀ ਰੋਜ਼ਾਨਾ ਅਸੀਂ, ਨਾਨਕ ਭਗਤਾਂ ਸਦਾ ਵਿਗਾਸ, ਇਹ ਵਿਗਾਸ, ਇਹ ਖੇੜਾ ਆਧਾਰ ਕੋਈ ਪਦਾਰਥ ਨਾ ਹੋਵੇ। ਜੇ ਪਦਾਰਥ ਬਣ ਜਾਏਗਾ, ਕੋਈ ਰਿਸ਼ਤਾ ਨਾਤਾ ਬਣ ਜਾਏਗਾ, ਤੇ ਜਦੋਂ ਉਹ ਟੁੱਟੇਗਾ ਫਿਰ ਉਹ ਉਦਾਸੀ ਵੀ ਆਵੇਗੀ, ਪਰੇਸ਼ਾਨੀ ਵੀ ਆਵੇਗੀ, ਟੈਨਸ਼ਨ ਡਿਪਰੈਸ਼ਨ ਵੀ ਆਵੇਗੀ, ਰੋਣਾ ਧੋਣਾ ਵੀ ਹੋਵੇਗਾ, ਲੜਾਈ ਝਗੜੇ ਵੀ ਹੋਣਗੇ, ਹੋ ਸਕਦਾ ਕਿਸੇ ਦਾ ਕੋਈ ਨੁਕਸਾਨ ਵੀ ਹੋ ਜਾਵੇ, ਬੜੇ ਫਸਾਦ ਉੱਥੋਂ ਸ਼ੁਰੂ ਹੋ ਜਾਂਦੇ ਨੇ ਫਿਰ ਉਹ ਛੋਟੀ ਜਿਹੀ ਬਿਰਤੀ ਤੋਂ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਮੈਂ ਅਗਲੇ ਸ਼ਲੋਕ ਤੇ ਆ ਜਾਵਾਂ ਜੀ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਪਾਤਸ਼ਾਹ ਤੇਰਾ ਹੀ ਨਾਮ ਉਚਾਰਦਿਆਂ, ਤੇਰਾ ਹੀ ਨਾਮ ਲੈਂਦਿਆਂ, ਤੇਰੇ ਹੀ ਗੁਣ ਗਾਉਂਦਿਆਂ ਮੇਰੇ ਜੀਵਨ ਦੇ ਵਿੱਚ ਤੂੰ ਹੀ ਆ ਗਿਆ ਹੈ, ਮੇਰਾ ਮੇਰੇ ਵਿੱਚ ਰਿਹਾ ਹੀ ਨਹੀਂ।
ਆਪਣਾ ਆਪ ਰਿਹਾ ਹੀ ਨਹੀਂ। ਤੇ ਮਹਿਸੂਸ ਕਰਿਓ ਜੀ, ਜਦੋਂ ਵੀ ਕੋਈ ਝਗੜਾ, ਕੋਈ ਗੱਲ ਸ਼ੁਰੂ ਹੋਣੀ ਏ, ਉਹਦਾ ਬਹੁਤਾ ਡੂੰਘਾ ਜਾ ਕੇ ਆਪ ਸੋਚੋਗੇ ਨਾ ਜੀ, ਤਾਂ ਇੱਕੋ ਹੀ ਗੱਲ ਮਿਲੇਗੀ ਕਿ ਉੱਥੇ ਹਉਮੈ ਦੇ ਕੁਝ ਬੀਜ ਸੀ ਜਿਹੜੇ ਸੰਤੁਸ਼ਟ ਨਹੀਂ ਸੀ ਹੋ ਰਹੇ, ਜਿਨ੍ਹਾਂ ਨੂੰ ਸਬਰ ਨਹੀਂ ਸੀ ਆ ਰਿਹਾ, ਜਿਨ੍ਹਾਂ ਨੂੰ ਚੰਗਾ ਮਹਿਸੂਸ ਨਹੀਂ ਸੀ ਹੋ ਰਿਹਾ, ਜਿਹੜੇ ਸ਼ਾਂਤ ਨਹੀਂ ਸੀ ਹੋ ਰਹੇ। ਉਹ ਬੀਜ ਹੁਣ ਅੰਦਰ ਸੀਗੇ, ਉਹ ਉੱਠ ਉੱਠ ਕੇ ਬਾਹਰ ਨੂੰ ਆ ਰਹੇ ਸੀ ਤੇ ਉਹਨਾਂ ਨੇ ਫਿਰ ਉੱਥੇ ਕੋਈ ਝਗੜਾ, ਕੋਈ ਗੱਲ ਪੈਦਾ ਕਰ ਦਿੱਤੀ। ਗੱਲ ਕੁਝ ਵੀ ਨਹੀਂ ਸੀ, ਉਹਨਾਂ ਨੇ ਉਹ ਸਾਰਾ ਫਸਾਦ ਪੈਦਾ ਕਰ ਦਿੱਤਾ, ਉਹ ਬੀਜਾਂ ਨੇ। ਤਾਂ ਇਹ ਆ ਜਾਵੇ ਅੰਦਰ ਸਮਝ, ਕਬੀਰ ਤੂੰ ਤੂੰ ਕਰਤਾ ਤੂੰ ਹੋਆ, ਹੋ ਜਾਈਏ ਉਹ ਅਸੀਂ, ਗੁਰੂ ਪਾਤਸ਼ਾਹ ਕਿਰਪਾ ਕਰਨ। ਜਦੋਂ ਹੋ ਜਾਵਾਂਗੇ ਨਾ ਜੀ, ਤਾਂ ਫਿਰ ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਤੇ ਫਿਰ ਦੂਸਰੇ ਦਾ ਕੁਝ ਬੁਰਾ ਕਰਨਾ ਇਹ ਤੇ ਬੜੀ ਦੂਰ ਦੀ ਗੱਲ ਹੈ। ਕਿਸੇ ਬਾਰੇ ਕੁਝ ਮਾੜਾ ਸੋਚਣਾ ਵੀ ਮਨੁੱਖ ਦੇ ਲਈ ਫਿਰ ਪਾਪ ਹੋ ਜਾਂਦਾ ਹੈ। ਕਿਸੇ ਲਈ ਕੁਝ ਮਾੜਾ ਚਿਤਣਾ ਚਿਤਰਨਾ ਵੀ ਬੁਰਾ ਹੋ ਜਾਂਦਾ ਹੈ। ਕਿਸੇ ਦੇ ਲਈ ਕੋਈ ਮਾੜਾ ਫੁਰਨਾ ਲਿਆਉਣਾ ਵੀ ਉਹਦੇ ਲਈ ਬੜਾ ਹੀ ਘਿਨਾਉਣਾ ਕਰਮ ਹੋ ਜਾਂਦਾ ਹੈ। ਕਿਉਂਕਿ ਬੀਜ ਜੋ ਪੁੰਗਰੇਗਾ, ਇੱਕ ਵਾਈਬਸ ਹੁੰਦੀਆਂ ਨੇ ਜੀ, ਮੈਂ ਥੋੜਾ ਜਿਹਾ ਬੋਲ ਦੇਵਾਂ ਇੱਥੇ, ਕਿਸੇ ਮਨੁੱਖ ਦੇ ਪ੍ਰਤੀ ਉਹ ਭਾਵੇਂ ਬਾਹਰ ਕੈਨੇਡਾ ਅਮਰੀਕਾ ਰਹਿ ਰਿਹਾ, ਆਪ ਪ੍ਰੈਕਟੀਕਲ ਕਰਕੇ ਵੀ ਵੇਖ ਸਕਦੇ ਹੋ ਇਸ ਚੀਜ਼ ਨੂੰ। ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਦੋਸਤ, ਮਿੱਤਰ, ਭਰਾ, ਕੋਈ ਵੀ ਬਾਹਰ ਰਹਿ ਰਿਹਾ, ਕੋਈ ਧੀਆਂ ਪੁੱਤਰ, ਉਹਨਾਂ ਦੇ ਪ੍ਰਤੀ ਕੁਝ ਥਾਟ ਸੋਚਣੇ ਸ਼ੁਰੂ ਕਰ ਦਿਓ ਆਪ, ਕੋਈ ਪੋਜ਼ਿਟਿਵ, ਕੋਈ ਨੈਗੇਟਿਵ। ਇਹ ਪ੍ਰੈਕਟੀਕਲ ਗੱਲਾਂ ਨੇ। ਜਿਸ ਤਰ੍ਹਾਂ ਦੇ ਥਾਟ ਸੋਚੋਗੇ, ਉਹ ਵਾਈਬਸ ਉਹਨਾਂ ਤੱਕ ਪਹੁੰਚ ਜਾਣੀਆਂ ਨੇ, ਉਸ ਤਰ੍ਹਾਂ ਦੇ ਕੁਝ ਵਾਈਬਸ ਤੁਹਾਡੇ ਤੱਕ ਵੀ ਪਹੁੰਚ ਜਾਣੀਆਂ ਨੇ, ਫਿਰ ਕੁਝ ਕੁ ਘਟਨਾਵਾਂ ਵਿੱਚ ਵਾਪਰਨਗੀਆਂ, ਨੈਗੇਟਿਵਿਟੀ ਦੀਆਂ, ਕੁਝ ਖਿਆਲਾਂ ਦੀਆਂ, ਕੁਝ ਥਾਟਸ ਫਿਰ ਦਿਮਾਗ ਨੂੰ ਉਧਰ ਵੀ ਪਰੇਸ਼ਾਨ ਕਰਨਗੇ, ਇੱਧਰ ਵੀ ਪਰੇਸ਼ਾਨ ਕਰਨਗੇ। ਇਹ ਵਾਈਬਸ ਹੁੰਦੀਆਂ ਨੇ, ਇਹ ਪਹੁੰਚਦੀਆਂ ਨੇ, ਇਹਨੂੰ ਕਰਾਮਾਤ ਵਿੱਚ ਨਾ ਲਿਓ, ਇਹ ਕੁਦਰਤੀ ਹੈ, ਕੁਝ ਕਹਿਣ ਤੋਂ ਬਾਹਰ ਹੈ, ਪਰ ਇਹ ਵਾਪਰਦਾ, ਇਹ ਹੁੰਦਾ ਹੈ। ਕਿਸੇ ਦੇ ਪ੍ਰਤੀ ਵੀ ਆਪ ਸੋਚਣਾ ਸ਼ੁਰੂ ਕਰ ਦਿਓ ਜਿਹਨੂੰ ਜਾਣਦੇ ਹੋ, ਜਿਹਦੇ ਨਾਲ ਥੋੜਾ ਬਹੁਤਾ ਕੁਝ ਸੰਬੰਧ ਹੈ। ਇਹ ਨਹੀਂ ਕਿ ਜਿਹਨੂੰ ਆਪਾਂ ਜਾਣਦੇ ਨਹੀਂ, ਕਦੇ ਬੁਲਾਇਆ ਹੀ ਨਹੀਂ, ਇਦਾਂ ਨਹੀਂ। ਜਿਹੜਾ ਥੋੜਾ ਬਹੁਤਾ ਜਿਹਦੇ ਨਾਲ ਕੁਝ ਮਿਲਣਾ ਜੁਲਣਾ ਚੱਲਦਾ ਹੈ, ਉਹ ਵਾਈਬਸ ਆਪਣੇ ਆਪ ਕੰਮ ਕਰਨਗੀਆਂ। ਉਹਨਾਂ ਤੇ ਹਮੇਸ਼ਾ ਪਕੜ ਰੱਖੀਏ। ਕਈ ਵਾਰ ਚੰਗਿਆਂ ਬੰਦਿਆਂ ਦੇ ਪ੍ਰਤੀ ਵੀ ਕੁਝ ਮਾੜੇ ਖਿਆਲ ਉਤਪੰਨ ਹੋ ਜਾਂਦੇ ਨੇ, ਉਹਨਾਂ ਨੂੰ ਹਮੇਸ਼ਾ ਪਕੜ ਵਿੱਚ ਰੱਖੀਏ। ਨਹੀਂ ਤਾਂ ਇਹ ਗੱਲ ਜੋ ਮੈਂ ਪਹਿਲਾਂ ਕਹਿ ਰਿਹਾ ਸੀ, ਕਈ ਵਾਰ ਕੋਈ ਸੰਬੰਧ ਨਹੀਂ ਕਿਸੇ ਇਨਸਾਨ ਦੇ ਨਾਲ, ਪਰ ਫਿਰ ਵੀ ਇੱਕ ਨੈਗੇਟਿਵ ਔਰਾ ਪੈਦਾ ਹੋ ਜਾਂਦਾ ਹੈ ਤੇ ਬੜਾ ਦੂਰ ਕਰ ਦਿੰਦਾ ਹੈ ਸਾਨੂੰ ਉਸ ਇਨਸਾਨ ਦੇ ਨਾਲ। ਤਾਂ ਕਬੀਰ ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਉਸ ਔਰੇ ਤੇ, ਉਸ ਵਾਈਬਸ ਤੇ ਸਾਨੂੰ ਕੰਟਰੋਲ ਰੱਖਣਾ ਪੈਂਦਾ ਹੈ, ਫਿਰ ਉਹ ਸੰਬੰਧ ਕਾਇਮ ਰਹਿੰਦੇ ਨੇ, ਨਹੀਂ ਤੇ ਬਿਨਾਂ ਬੇਮਤਲਬ ਵੀ ਕਈ ਵਾਰ ਰਿਸ਼ਤੇ ਟੁੱਟ ਜਾਂਦੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਾ ਭਾਵ ਸਾਡਾ ਖਤਮ ਹੋ ਜਾਵੇ, ਤਾਂ ਹੀ ਇਹਨਾਂ ਸ਼ਲੋਕਾਂ ਨੂੰ ਵਿਚਾਰਨ ਦਾ ਲਾਭ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।